ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਦੱਸਦਿਆਂ ਵੀ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ ਸਾਨੂੰ ਦੱਸਦਿਆਂ ਨੂੰ ਕਿ ਵੀਰਾ ਇਹ ਬਰੂੰਦੀ ਵੀ ਲਿਆਂਦਾ ਸੀ ਸਵਰਨ ਵੀਰਾ ਹਨਾ, ਤੇ ਦਸ ਹਫ਼ਤੇ ਸਾਡੇ ਕੋਲ ਹਫ਼ਤਾ ਦਸ ਦਿਨ ਕਰੀਬ ਰਿਹਾ ਵਾ, ਦਵਾਈ ਚੱਲਦੀ ਰਹੀ ਆ ਤੇ ਠੀਕ ਹੋ ਗਿਆ। ਠੀਕ ਹੋਣ ਤੋਂ ਬਾਅਦ ਆਪਦੇ ਘਰ ਵਾਪਸੀ ਚਲਿਆ ਗਿਆ ਤੇ ਅੱਜ ਦਵਾਈ ਲੈਣ ਖੁਦ ਚੱਲ ਕੇ ਵੀਰਾ ਸਵਰਨਾ ਇੱਥੇ ਆਪ ਆਇਆ Manav Sewa Uttam Sewa ਸਟੱਡੀ ਦੇ ਵਿੱਚ, ਤੇ ਛੋਟੀਆਂ ਅਰਦਾਸਾਂ ਦੇ ਨਾਲ ਵੀਰਾ ਠੀਕ ਹੋਇਆ ਵਾ। ਪਰਮਾਤਮਾ ਇਸ ਤਰ੍ਹਾਂ ਹਰੇਕ ਨੂੰ, ਜੇ ਕਿਸੇ ਨੂੰ ਪ੍ਰੋਬਲਮ ਆ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦਾ। ਉਹਨਾਂ ਦੀ ਦਵਾਈ ਜਿਵੇਂ ਵੀ ਹੈਗਾ ਸੀ ਨਾਲ ਸਹਿਯੋਗ ਜ਼ਰੂਰ ਦੇਵਾਂਗੇ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਅਰਦਾਸਾਂ ਬੇਨਤੀਆਂ ਕਰਨ ਲਈ। ਵੀਰਾ ਨੌਜਵਾਨ ਵੀਰਾ ਸੀਗਾ ਤੇ ਠੀਕ ਹੋਇਆ ਤਾਂ ਬੜੀ ਖੁਸ਼ੀ ਮਨ ਨੂੰ ਹੋਈ ਵੀ ਵੀਰਾ ਠੀਕ ਹੋਇਆ। ਤੇ ਆਪ ਅੱਜ ਚੱਲ ਕੇ ਦਵਾਈ ਖੁਦ ਚੱਲ ਕੇ ਆਪ ਖੁਦ ਦਵਾਈ ਲੈਣ ਆਇਆ, ਇਕੱਲਾ ਵੀਰਾ ਆਪ ਖੁਦ ਚੱਲ ਕੇ ਆਇਆ। ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਹਾਡੀਆਂ ਅਰਦਾਸਾਂ ਦੇ ਨਾਲ ਵੀਰਾ ਠੀਕ ਹੋਇਆ ਤੇ ਪਰਮਾਤਮਾ ਵੀਰੇ ਨੂੰ ਤੰਦਰੁਸਤੀ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।